ਹਲਕਾ ਦਿਹਾਤੀ patiala ਪਿੰਡ ਲਚਕਾਣੀ ਦੇ ਸਾਬਕਾ ਸਰਪੰਚ ਸਤਨਾਮ ਸਿੰਘ ਵੱਲੋਂ CT LIVE CHANNEL ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਜਾਣਕਾਰੀ ਦਿੱਤੀ ਕਿ ਭਾਖੜਾ ਨਹਿਰ ਜੋ ਪਿੰਡ ਲਚਕਾਣੀ ਅਤੇ ਪਿੰਡ ਰੋਂਗਲੇ ਤੋਂ ਨਿਕਲਦੀ ਹੈ, ਉਸ ਵਿੱਚ ਬੀਤੇ ਦਿਨ ਤੋਂ ਕਿਨਾਰੇ ਵਿੱਚ ਪਾੜ ਪੈ ਰਿਹਾ ਹੈ ਤੇ ਸਰਕਾਰ ਵੱਲੋਂ ਵੀ ਹਾਈ ਅਲਰਟ ਕੀਤਾ ਜਾ ਚੁੱਕਾ ਹੈ। ਦੇਰ ਰਾਤ ਮੌਕੇ ਤੇ ਡਾਕਟਰ ਬਲਵੀਰ ਨੇ ਪਹੁੰਚ ਕੇ ਮੌਕਾ ਦੇਖਿਆ ਤੇ ਪਿੰਡ ਦੇ ਵਸਨੀਕਾਂ ਨੂੰ ਭਰੋਸਾ ਦਿਵਾਇਆ ਸੀ ਕਿ ਨਹਿਰੀ ਮਹਿਕਮਾ ਬਹੁਤ ਜਲਦ ਇਸ ਤੇ ਕੰਮ ਸ਼ੁਰੂ ਕਰਨ ਜਾ ਰਿਹਾ ਹੈ, ਪਰ ਚੌਵੀ ਘੰਟੇ ਗੁਜ਼ਰਨ ਮਗਰੋਂ ਵੀ ਹਾਲਾਤ ਜਿਉਂ ਦੇ ਤਿਉਂ ਚਿੰਤਾਜਨਕ ਬਣੇ ਹੋਏ ਹਨ। ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਵਿਕਾਸ ਕੰਮ ਕਰਨ ਦੇ ਦਾਅਵੇ ਤਾਂ ਕਰ ਰਹੀ ਹੈ, ਪਰ ਸਰਕਾਰ ਦਾ ਨਹਿਰੀ ਮਹਿਕਮਾ ਹਾਲਾਤਾਂ ਤੇ ਕਾਬੂ ਪਾਉਣ ਵਿੱਚ ਹੁਣ ਤੱਕ ਨਾਕਾਮਯਾਬ ਰਿਹਾ ਹੈ। ਨਹਿਰ ਦੀ ਰੇਤਲੀ ਮਿੱਟੀ ਪਾਣੀ ਦੇ ਵਹਾਅ ਨਾਲ ਖਿਸਕ ਰਹੀ ਹੈ, ਉਸ ਤੋਂ ਨਹਿਰ ਦਾ ਪਾਣੀ ਕਦੇ ਵੀ ਤਬਾਹੀ ਮਚਾ ਪਿੰਡਾਂ ਦਾ ਨੁਕਸਾਨ ਕਰ ਸਕਦਾ ਹੈ। ਰਿਪੋਰਟ CT LIVE CHANNEL ਤੋਂ ਅਨੂ ਕੌਰ ਖਾਲਸਾ, patiala.